ਕੀ ਨਾਮ ਤੁਹਾਡਾ, ਜਿਹੜੀ ਘਟਨਾ ਵਾਪਰੀ ਇਹਦੇ ਬਾਰੇ ਦੱਸੋ।
ਮੇਰਾ ਸਤਿਆਵਰਨਜੀਤ ਸਿੰਘ ਜੀ, ਸਾਬਕਾ ਸਰਪੰਚ ਪਿੰਡ ਕੰਦੋਵਾਲੀ ਜੀ। ਘਟਨਾ ਤੇ ਬਹੁਤ ਮਾੜੀ ਵਾਪਰੀ ਹੈ ਜੀ। ਇਹ ਆਪਣੇ ਡੈਡੀ ਇਹਦਾ ਪਹਿਲੋਂ ਫੌਜ ਚੋਂ ਪੈਨਸ਼ਨ ਆਇਆ, ਦੁਬਾਰਾ ਫੇਰ ਨੌਕਰੀ ਕਰਨ ਗਿਆ। ਇਹ ਏਅਰਪੋਰਟ ਤੇ ਲੱਗਾ ਸੀ, ਇਹਨੂੰ 1.5-2 ਸਾਲ ਹੋ ਗਏ ਹਟੇ ਨੂੰ ਉੱਥੋਂ। ਇਹਦੀ ਘਰ ਦੀ ਸਾਲ ਹੋ ਗਿਆ ਆਪਣੇ ਪੇਕੇ ਗਈ ਹੈ, ਦੋ ਗੁੱਡੀਆਂ ਨੇ ਇਹਦੀਆਂ। ਘਰ ਬੜੀ ਵਧੀਆ ਸੌਖੀ ਰੋਟੀ ਖਾਂਦੇ, ਪਤਾ ਨਹੀਂ ਕੀ ਇਹਨੇ ਚਾਂਸ ਕਿਸ ਤਰ੍ਹਾਂ ਵਰਤਿਆ ਵਾ, ਇਹ ਤੇ ਉਹ ਹੀ ਦੱਸ ਸਕਦਾ ਹੁਣ ਜਾ ਕੇ। ਹੋਇਆ ਬਹੁਤ ਮਾੜਾ ਸਾਡੇ ਪਿੰਡ 'ਚ।
ਇਹ ਰਾਤ ਸਮੇਂ ਦੀ ਘਟਨਾ ਜੇ?
ਇਹ ਰਾਤ ਸਮੇਂ ਦੀ ਘਟਨਾ ਜੀ।
ਕਿੰਨੇ ਕਤਲ ਹੋਏ?
ਤਿੰਨ ਕਤਲ, ਤਿੰਨ ਜੀ।
ਕਿਹਦਾ ਕਿਹਦਾ ਹੋਇਆ ਜੇ?
ਆਪਣੀ ਮਾਤਾ ਨੇ ਕੀਤੀ ਆ, ਇੱਕ ਛੋਟੇ ਭਰਾ ਦੀ ਘਰ ਦੀ ਆ ਤੇ ਛੋਟੇ ਭਰਾ ਦਾ ਬੇਟਾ ਭਤੀਜਾ ਇਹਦਾ 2.5, 2.75 ਸਾਲ ਦਾ।
ਅੰਮ੍ਰਿਤਪਾਲ ਸਿੰਘ ਹੈ ਨਾ ਨਾਮ?
ਅੰਮ੍ਰਿਤਪਾਲ ਸਿੰਘ ਦੋਸ਼ੀ, ਜਿਹੜਾ ਆਪੇ ਥਾਣੇ ਚਲ ਗਿਆ ਵੀ ਬਹੁਤ ਵਧੀਆ ਹੋਇਆ, ਜੇ ਨਾ ਜਾਂਦਾ ਤੇ ਆਂਢ ਗੁਆਂਢ ਨੂੰ ਵਕਤ ਪਿਆ ਰਹਿਣਾ ਸੀ।
ਹਾਂਜੀ ਹਾਂਜੀ।
ਕੀਤਾ ਬਹੁਤ ਮਾੜਾ ਜੀ।
ਹਾਂਜੀ, ਇਹ ਵੀ ਵਿਆਹਿਆ ਹੈ ਨਾ ਅੰਮ੍ਰਿਤਪਾਲ?
ਇਹ ਵੀ ਵਿਆਹਿਆ ਹੋਇਆ, ਦੋ ਬੇਟੀਆਂ ਨੇ ਇਹਦੀਆਂ, ਭੰਗਾਲੀ ਵਿਆਹਿਆ ਹੈ।
ਅੱਛਾ ਜੀ।
ਇਹ ਰਾਤੀ ਕਿਤੇ ਮਤਲਬ ਵੀ ਚੰਗੇ ਭਲੇ ਸੁੱਤੇ ਨੇ। ਇਹ ਨਸ਼ੇ ਦਾ ਆਦੀ ਸੀਗਾ। ਇਹਨੂੰ ਬਥੇਰਾ ਹੀ ਸੈਂਟਰਾਂ ਦੇ ਵਿੱਚ ਵੀ ਦਾਖਲ ਕਰਾਇਆ ਵਾ, ਪਰ ਕੋਈ ਨਸ਼ੇ ਦਾ ਕੰਟਰੋਲ ਨਹੀਂ ਹੋਇਆ। ਪਰ ਸਾਨੂੰ ਇਹ ਕਹੀ ਜਾਂਦਾ ਸੀਗਾ ਵੀ ਨਸ਼ਾ ਤਕਰੀਬਨ ਜਿਹੜਾ ਵਾ ਉਹ ਮੈਂ ਛੱਡ ਦਿੱਤਾ ਵਾ, ਮੈਂ ਨਹੀਂ ਖਾਂਦਾ। ਪਰ ਰਾਤੀ ਕੱਲ੍ਹ ਕਿਤੇ ਕੋਈ ਪਤਾ ਨਹੀਂ ਇਹਨਾਂ ਦੇ ਘਰ ਦੇ ਵਿੱਚ ਕੀ ਝੜਪ ਹੋਈ ਹੈ। ਮੇਰੀ ਸਗੀ ਭੈਣ ਆ ਜਿਹੜੀ ਇਹਦੀ ਮਾਤਾ ਸੀਗੀ, ਉਹਦੇ ਤਕਰੀਬਨ ਸਿਰ ਦੇ ਵਿੱਚ ਦਾਤਰ ਮਾਰਿਆ 12:30 ਵਜੇ, ਉਹਦੇ ਕਹਿਣ ਮੁਤਾਬਕ 12:30 ਵਜੇ ਉਹਦੇ ਦਾਤਰ ਮਾਰਿਆ, ਉਹਨੂੰ ਥਾਂ ਮਾਰਤਾ ਵਾ। ਅੱਗੋਂ ਇਹਦੀ ਭਰਜਾਈ ਤੇ ਸਾਡੀ ਧੀ ਨੌ ਰਾਣੀ, ਇਹ ਮਤਲਬ ਤਕਰੀਬਨ ਕਮਰੇ 'ਚ ਆਪਣੇ ਬੱਚੇ ਨਾਲ ਸੁੱਤੀ ਸੀਗੀ। ਉਹਨੇ ਜਦੋਂ ਦਰਵਾਜ਼ਾ ਖੋਲ੍ਹਿਆ ਤੇ ਇਹਨੇ ਉਹਦੇ ਤੇ ਵੀ ਵਾਰਦਾਤ ਦੇ ਦਿੱਤੀ। ਜਦੋਂ ਵਾਰਦਾਤ ਉਹਨੂੰ ਦੇ ਦਿੱਤੀ, ਬੱਚਾ ਕਿਤੇ ਰੋਇਆ, ਬੱਚੇ ਦੇ ਉੱਤੇ ਵੀ ਵਾਰਦਾਤ ਦਿੱਤੀ। ਸਾਰਿਆਂ ਦੀਆਂ ਰਗਾਂ ਵੱਢੀਆਂ ਜੀ ਤੇ ਮਾਂ ਆਪਣੀ ਦੇ ਸਿਰ ਦੇ ਉੱਤੇ ਸੱਟ ਹੈ ਜੀ।
ਤੇ ਅੱਜ ਜੀ ਥਾਣਾ ਝੰਡੇਰ 'ਚ ਪਿੰਡ ਕੰਦੋਵਾਲੀ ਪਿੰਡ ਹੈ ਜੀ, ਇੱਥੇ ਕਰੀਬ ਰਾਤ 1:30 ਵਜੇ ਦੇ ਕਰੀਬ ਵਾਰਦਾਤ ਹੋਈ ਹੈ। ਇਹਦੇ ਵਿੱਚ ਅਕਿਊਜ਼ਡ ਜਿਹੜਾ ਅੰਮ੍ਰਿਤਪਾਲ ਆ, ਉਹਨੇ ਆਪਣੀ ਭਰਜਾਈ ਔਰ ਆਪਣੀ ਮਦਰ, ਮਾਂ ਔਰ ਬੱਚਾ ਕਰੀਬ 2.5 ਸਾਲ ਦਾ, ਉਹਦਾ ਮਰਡਰ ਕੀਤਾ।
ਜੀ, ਤੇ ਦੱਸਿਆ ਉਹਨੇ ਕਿਉਂ ਕੀਤਾ? ਤੁਹਾਡੇ ਕੋਲੋਂ ਆਪ ਗਿਆ ਆ ਤਾਂ ਵਜ੍ਹਾ ਦੱਸੀ ਨੇ ਕਿਉਂ?
ਰੀਜ਼ਨ ਉਹਨਾਂ ਦੇ ਫੈਮਿਲੀ ਡਿਸਪਿਊਟਸ ਜਾਂ ਕੋਈ ਫੈਮਿਲੀ ਰੀਜ਼ਨ ਸੀਗੇ। ਉਹ ਉਹਦੀ ਫੈਮਿਲੀ ਜਿਹੜੀ ਉਹ 'ਚ ਦੋ ਬੇਟੀਆਂ ਨੇ, ਵਾਈਫ ਆ, ਉਹ ਚਲੇ ਗਈ ਸੀਗੀ ਆਪਣੇ ਪੇਕੇ ਪਰਿਵਾਰ 'ਚ, ਇਸ ਕਰਕੇ ਥੋੜਾ ਸੀਗਾ ਜੀ।
ਜਿਵੇਂ ਪਰਿਵਾਰ ਦਾ ਇਲਜ਼ਾਮ ਹੈ ਕਿ ਉਹ ਨਸ਼ਾ ਕਰਨ ਦਾ ਆਦੀ ਸੀਗਾ, ਨਸ਼ਾ ਪਿੰਡ 'ਚ ਆਮ ਮਿਲਦਾ।
ਨਹੀਂ ਜੀ, ਇਹੋ ਜਿਹਾ ਕੋਈ ਨਹੀਂ ਸਾਨੂੰ ਉਹਨਾਂ ਨੇ ਅਜੇ ਤੱਕ ਫਿਲਹਾਲ ਦਿੱਤਾ, ਕੋਈ ਇਹੋ ਜਿਹੀ ਗੱਲ ਨਹੀਂ ਹੈ। ਲੇਕਿਨ ਉਹ ਥੋੜਾ ਸੀਗਾ ਸਟ੍ਰੈਸ ਦੇ ਵਿੱਚ, ਕਿਉਂਕਿ ਉਹਦੀ ਫੈਮਿਲੀ ਜਿਹੜੀ ਸੀਗੀ ਉਹ ਚਲੇ ਗਈ ਸੀਗੀ, ਵਾਈਫ ਔਰ ਦੋ ਬੇਟੀਆਂ ਸੀਗੀਆਂ, ਜਿਹਦੇ ਕਰਕੇ ਅੰਡਰ ਸਟ੍ਰੈਸ ਸੀਗਾ।
ਉਹਨੂੰ ਨਸ਼ਾ ਛਡਾਊ ਕੇਂਦਰ 'ਚ ਵੀ ਛੱਡਿਆ ਗਿਆ ਸੀਗਾ, ਫਿਰ ਵੀ ਆ ਕੇ ਫਿਰ ਨਸ਼ਾ।
ਕੋਈ ਇਹੋ ਜਿਹੀ ਗੱਲ ਨੋਟਿਸ 'ਚ ਨਹੀਂ ਆਈ। ਔਰ ਇਹ ਸੀਗਾ ਥੋੜਾ ਇਹ ਮੈਂਟਲੀ ਥੋੜਾ ਸਟ੍ਰੈਸ 'ਚ ਸੀਗਾ, ਜਸਟ because ਇਹਨਾਂ ਦੀ ਜਿਹੜੀ ਵਾਈਫ ਆ, ਦੋ ਬੇਟੀਆਂ ਨੇ ਇਕੱਲੀਆਂ, ਉਹਦੇ ਕਰਕੇ ਥੋੜਾ ਸਟ੍ਰੈਸ 'ਚ ਰਹਿੰਦਾ ਸੀ ਉਹ।